ਲਓ ਵੀ ਕਿਸਾਨ ਭਰਾਵੋ, ਕਈ ਕਿਸਾਨ ਭਰਾਵਾਂ ਦੀ 2511 ਟਰੈਕਟਰ ਦੀ ਡਿਮਾਂਡ ਆ ਰਹੀ ਸੀ ਤੇ ਆਹ ਟਰੈਕਟਰ Modify ਕੀਤਾ ਵਾ, 2511 ਵਿਕਾਊ ਆ। ਕਰਦੇ ਆਪਾਂ ਮਾਲਕ ਨਾਲ ਗੱਲਬਾਤ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਜਿਹੜਾ ਇਹ ਟਰੈਕਟਰ ਆ ਜੀ, ਇਹ A to Z ਸਾਰਾ ਖੋਲ ਕੇ ਰੰਗ ਕਰਾਇਆ ਜੀ?
ਸਾਰਾ ਖੋਲ ਕੇ ਕਰਾਇਆ ਬਾਈ, ਤੇ ਅੱਜ ਤੋਂ ਸਾਲ ਪਹਿਲਾਂ 20,000 ਰੁਪਏ ਲੱਗਾ ਸੀਗਾ।
ਹਾਂਜੀ। 20,000 ਰੁਪਿਆ ਅੱਜ ਤੋਂ ਸਾਲ ਪਹਿਲਾਂ ਰੰਗ ਕਰਾਉਣ ਤੇ ਲੱਗਿਆ ਸੀ ਕੱਲਾ। ਠੀਕ ਆ। ਬਾਕੀ ਟਰੈਕਟਰ ਤੇ ਤੁਹਾਨੂੰ ਵਿਖਾਈਏ ਤਾਂ A to Z ਕਿਤੋਂ ਗਲਿਆ ਪਲਿਆ ਨਹੀਂ, ਕਿਤੋਂ ਮਸਾਲਾ ਨਹੀਂ ਭਰਿਆ, ਮਗਰਾੜ ਮਰੂੜ ਬਿਲਕੁਲ ਬੇਦਾਗ ਆ। ਤੇ ਟਰੈਕਟਰ ਤੇ ਹੁਣ ਗੱਲ ਕਰੀਏ ਟਾਇਰਾਂ ਦੀ ਤਾਂ ਮੂਹਰਲੇ 6 16 ਦੇ ਟਾਇਰ ਆ, ਮਗਰਲੇ ਟਾਇਰ ਹੈਗੇ ਆ ਜੀ 12 ਦੇ। ਕਿੰਨੇ ਟਾਇਰ ਹੋਣਗੇ ਜੀ?
ਚਾਰੇ ਟਾਇਰ ਬਈ 75 ਪੈਸੇ ਹੈ।
75 ਪੈਸੇ ਟਾਇਰ ਆ।
ਸਹੀ 75 ਪੈਸੇ ਅਪੋਲੋ ਦੇ ਆ ਮਗਰਲੇ।
ਸਹੀ। ਠੀਕ ਆ, ਮਗਰਲੇ ਅਪੋਲੋ ਕੰਪਨੀ ਦੇ ਟਾਇਰ ਆ, ਤੁਹਾਨੂੰ ਵਿਖਾ ਵੀ ਦਈਏ। 75 ਕਹੇ ਆ, 80 ਨਿਕਲਣਗੇ ਸਹੀ, ਊਂ ਆਪਾਂ 75 ਕਹੇ ਆ ਤੁਹਾਨੂੰ। ਬਾਕੀ ਟਰੈਕਟਰ ਕਿਵੇਂ, ਸੈਲਫ ਸਟਾਰਟ ਆ ਜੀ?
ਸੈਲਫ ਸਟਾਰਟ ਆ, ਸਾਈਡ ਦੀ ਬੈਟਰੀ ਵਧੀਆ ਬੈਟਰੀ ਹੈ।
ਠੀਕ ਆ, ਵਧੀਆ ਐਕਸਾਈਡ ਕੰਪਨੀ ਦੀ ਬੈਟਰੀ ਆ। ਸ਼ੋਅ ਖੋਲ ਕੇ ਵਿਖਾ ਦਿਓ। ਇਹਨਾਂ ਨੇ ਸ਼ੋਅ ਵੀ ਦੂਜੂ ਜਿਵੇਂ 911 ਦੀ ਖੁੱਲਦੀ ਆ ਐਂ ਕੀਤੀ ਆ। ਤੇ ਚੱਕ ਕੇ ਵਿਖਾਈਏ, ਜਮਾਂ ਨਵਾਂ ਰੈਡੀਏਟਰ ਆ। ਇਹ ਜਿਹੜਾ ਰੈਡੀਏਟਰ ਆ ਬਿਲਕੁਲ ਨਵਾਂ ਰੈਡੀਏਟਰ ਆ। ਤੇ ਗੱਲ ਕਰੀਏ ਆਪਾਂ ਹੁਣ ਇਸ ਟਰੈਕਟਰ ਦੇ ਇੰਜਨ ਦੀ ਤਾਂ ਇੰਜਨ ਟਰੈਕਟਰ ਵਾਹ ਕੇ ਹਟਿਆ।
ਇਹ ਏਅਰ ਕੂਲਰ ਪਾਇਆ ਹੋਇਆ।
ਅੱਛਾ, ਰੈਡੀਏਟਰ 'ਚ ਏਅਰ ਕੂਲੈਂਟ ਪਾਇਆ ਵਾ। ਠੀਕ ਆ। ਤੇ ਵਾਹੁਣ ਵੂਹਣ ਦਾ ਕਿਵੇਂ ਆ ਟਰੈਕਟਰ ਜੀ?
ਬਹੁਤ ਚੰਗਾ ਬਾਈ, ਗਹਿਰਾ ਹਲਾਂ ਡੰਗਾ ਲਾਈ ਜਾਂਦਾ।
ਠੀਕ ਆ, 11 ਹਲਾਂ।
ਬਾਕੀ ਨਾ ਜਿਹੜੇ ਦੇ ਪਿਸਟਨ ਹੈ, ਉਹ ਨਾਟ ਵਾਲੇ ਪਏ ਵੇ ਆ।
ਹਾਂਜੀ, ਇਹਦਾ ਕੀ ਫਰਕ ਆ ਜੀ?
ਇਹਦਾ ਵੀ ਪਾਵਰ ਵੱਧ ਜਾਂਦੀ ਹੈ।
ਠੀਕ ਆ, ਪਾਵਰ ਵੱਧ ਜਾਂਦੀ ਹੈ, ਖਰਚਾ ਵੀ ਘੱਟ ਜਾਂਦਾ।
ਹਾਂ, ਬਾਕੀ ਮਗਰਾੜ ਆ, ਇਹ ਨਵੇਂ ਪਾਏ ਆ।
ਹਾਂਜੀ, ਮਗਰਾੜ ਨਵੇਂ ਲਾ ਕੇ ਵਧੀਆ ਨਵੇਂ ਚੰਗੇ ਰੰਗ ਕਰਾਏ ਵੇ ਆ। ਮੂਹਰੇ ਚੰਗਾ ਬੰਪਰ ਲੱਗਾ, ਲਾਈਟਾਂ ਸ਼ਾਈਟਾਂ ਸਭ ਕੁਝ ਚੱਲਦਾ। ਮੂਹਰਲੇ ਟਾਇਰਾਂ ਤੇ ਮਗਰਾੜ ਲੱਗੇ ਆ। ਤੇ ਬਾਕੀ ਡਬਲ ਪੈਡਲ ਚ ਨਾ ਜੀ ਇਹ?
ਹਾਂ, ਡਬਲ ਪੈਡਲ।
ਡਬਲ ਪੈਡਲ ਬ੍ਰੇਕ ਆ ਤੇ ਇਹ ਕਲੱਚ ਵੀ ਡਬਲ ਹੁੰਦਾ ਹਨਾ?
ਹਾਂ, ਕਲੱਚ ਡਬਲ।
ਕਲੱਚ ਡਬਲ ਆ। ਜੇ ਕਿਸੇ ਛੋਟੇ ਕਿਸਾਨ ਨੇ ਰੂਟਾਵੀਟਰ ਦਾ ਡੰਗਾ ਲਾਉਣਾ ਤਾਂ ਲਾ ਦੂ?
ਬਹੁਤ ਚੰਗਾ।
ਠੀਕ ਆ ਜੀ, ਲੈਫਟ ਲੁਫਟ ਦਾ ਚੰਗਾ, ਯਾਨੀ ਕਿ ਉਹਦਾ ਰੂਟਾਵੀਟਰ ਦਾ ਡੰਗਾ ਵੀ ਲਾ ਦੂਗਾ। ਡਬਲ ਕਲੱਚ ਰੀਜਨਲ ਕੰਪ। ਹੁਣ ਗੱਲ ਕਰੀਏ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ, ਤੇ ਡਿਮਾਂਡ ਕੀ ਰੱਖੀ ਹੈ ਜੀ?
ਡਿਮਾਂਡ ਜੀ 1,15,000 ਰੁਪਈਆ।
1,15,000 ਰੁਪਏ ਡਿਮਾਂਡ ਇਸ ਟਰੈਕਟਰ ਦੀ ਰੱਖੀ ਹੈ। ਜਿਵੇਂ ਤੁਸੀਂ ਦੇਖ ਰਹੇ ਆ ਆਈਂ ਮਿਲੂਗਾ। ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ,
ਹਾਂ, ਉਹਨੂੰ ਆਪਾਂ ਲੈਸ ਕਰਾਂਗੇ 10,000 ਰੁਪਈਆ।
ਸਿੱਧਾ 10,000 ਰੁਪਏ ਦੀ ਗੁੱਟੀ ਉਹਦੇ ਜੇਬ 'ਚ ਪੈ ਜਾਣੀ ਹੈ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। 1,05,000 ਦਾ Modify ਕੀਤਾ ਵਾ, ਸੋਹਣਾ 25 11 ਇੰਜਨ ਗੇਅਰ ਦਾ ਚੰਗੇ ਕੰਮ ਕਰਾਏ ਵਾਲਾ ਟਰੈਕਟਰ ਮਿਲ ਜੂਗਾ। ਬਾਕੀ ਨੰਬਰ ਵੀ ਇਹ ਪੰਜਾਬ ਆ ਤੇ ਰੀਜਨਲ ਕੰਪਨੀ ਦਾ ਹੀ ਇਹ ਡਬਲ ਪੈਡਲ ਆ। ਤੁਹਾਨੂੰ ਮਗਰੋਂ ਵਿਖਾ ਦਈਏ ਤਾਂ ਹੁੱਕ ਹੁੱਕ ਐਨ ਪੂਰੀ ਚੰਗੀ ਹੁੱਕ ਲੱਗੀ ਆ, ਬੇਦਾਗ ਮਗਰਾੜ ਨਵੇਂ ਲਾ ਕੇ A to Z ਸਾਰਾ ਰੰਗ ਹੋਇਆ, ਇਹ ਨਹੀਂ ਕਿਤੋਂ ਟਚਿੰਗ ਵਚਿੰਗ ਹੋਇਆ ਹੋਊਗਾ। ਤੇ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
94176 82 8 77।
94176 82 8 77, ਮਗਰ ਦੋ ਸੱਤ ਆ। ਤੇ ਪਿੰਡ ਦੱਸ ਦਿਓ ਜੀ।
ਪਿੰਡ ਆਪਣਾ ਜ਼ਿਲ੍ਹਾ ਫਰੀਦਕੋਟ ਹੈ ਜੀ।
ਠੀਕ ਆ।
ਤੇ ਪਿੰਡ ਆਪਣਾ ਵਾਂਦਰ ਜਟਾਣਾ।
ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਉੱਥੇ ਆ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ। ਬਾਕੀ ਤੁਸੀਂ ਵੀਡੀਓ ਵਿੱਚ ਵਾਹੁੰਦਾ ਵੀ ਵੇਖ ਲਿਆ ਤੇ ਆਪ ਵੀ ਵਾਹ ਸਕਦੇ ਆ। ਮਿਲਦੇ ਆ ਜੀ ਆਪਾਂ ਹੁਣ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।